ਜੀ ਮਹਾਰਾਜ ਕਹਿੰਦੇ ਆ, ਨੀਚਹਿ ਊਚ ਕਰੇ ਮੇਰਾ ਗੋਬਿੰਦ। ਨੀਵਿਆਂ ਨੂੰ ਮਾਲਕ ਉੱਚਾ ਕਰ ਦਿੰਦਾ। ਮਾਲਕ ਕੌਣ ਹੈ? ਕੁਦਰਤੀ ਕਾਨੂੰਨ, ਲਾਅ ਆਫ ਨੇਚਰ, ਕੁਦਰਤ ਦੇ ਵਿੱਚ ਵਸਿਆ ਹੋਇਆ ਨਿਯਮ। ਹੁਣ ਜੇ ਮਾੜਾ ਜਿਹਾ ਦਿਮਾਗ ਲਾ ਕੇ ਵੇਖੀਏ, ਸਮਾਜ ਸਾਡਾ ਜਾਂ ਆਪਾਂ ਸਾਰੇ ਉੱਚਾ ਕਿਹਨੂੰ ਮੰਨਦੇ ਆ? ਜਿਹਦੇ ਕੋਲ ਪੈਸਾ ਜ਼ਿਆਦਾ ਹੋਵੇ, ਜ਼ਮੀਨ ਜ਼ਿਆਦਾ ਹੋਵੇ, ਪ੍ਰਾਪਰਟੀ ਜ਼ਿਆਦਾ ਹੋਵੇ, ਵੱਡਾ ਘਰ ਹੋਵੇ, ਚੰਗੀ ਨੌਕਰੀ ਹੋਵੇ, ਆਪਾਂ ਕਹਿੰਦੇ ਆ ਉੱਚਾ ਕਰਤਾ, ਮਾਲਕ ਦੀ ਬਾਹਲੀ ਕਿਰਪਾ ਹੈ ਵੀ ਬਹੁਤ ਉੱਚਾ ਹੈ। ਆਪਾਂ ਇਦਾਂ ਕਹਿੰਦੇ ਆ, ਬੰਦੇ ਤੇ ਰੱਬ ਦੀ ਕਿੱਡੀ ਕਿਰਪਾ ਹੈ, ਇਦਾਂ ਕਹਿੰਦੇ ਆ ਆਪਾਂ ਸਾਰੇ। ਪਰ ਸਾਡਾ ਇਹ ਪੈਮਾਨਾ ਜਿਹੜਾ ਆ ਬਹੁਤ ਗਲਤ ਹੈ। ਇਹ ਪੈਮਾਨਾ ਨਹੀਂ, ਇਹ ਕੋਈ ਨਿਸ਼ਾਨੀ ਨਹੀਂ। ਜਰਾ ਕੁ ਦਿਮਾਗ ਲਾ ਕੇ ਵੇਖੋ, ਜਰਾ ਸੋਚ ਕੇ ਵੇਖੋ, ਭਗਤ ਰਵਿਦਾਸ ਜੀ ਦੀਆਂ ਕਿਹੜੀਆਂ ਕੋਠੀਆਂ ਪਈਆਂ ਹੋਈਆਂ ਸੀ, ਕਿੰਨਾ ਕੁ ਪੈਸਾ ਸੀ ਭਗਤ ਨਾਮਦੇਵ ਜੀ ਕੋਲ ਜਾਂ ਕਬੀਰ ਜੀ ਕੋਲ, ਉੱਚੇ ਕਿਹੜੇ ਪਾਸਿਓਂ ਸੀ, ਇਹ ਸੋਚਣਾ ਬਣਦਾ। ਉਹ ਉੱਚੇ ਸੀ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਅਰਦਾਸ 'ਚ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਇਹ ਅਕਲ, ਸਮਝ, ਨੌਲੇਜ, ਜ਼ਿੰਦਗੀ ਨੂੰ ਵੇਖਣ ਦਾ ਨਜ਼ਰੀਆ, ਪੁਆਇੰਟ ਆਫ View। ਤੁਸੀਂ ਆਪਣੀ ਲਾਈਫ ਨੂੰ, ਆਪਣੀ ਜ਼ਿੰਦਗੀ ਨੂੰ ਵੇਖਦੇ ਕਿੱਦਾਂ, ਪ੍ਰੋਸੈਸਰ ਕਿੱਦਾਂ ਦਾ ਤੁਹਾਡੇ ਕੋਲ। ਹਰ ਬੰਦੇ ਦਾ ਦਿਮਾਗ ਇੱਕ ਪ੍ਰੋਸੈਸਰ ਹੈ, ਜਿਹੜਾ ਜ਼ਿੰਦਗੀ ਨੂੰ ਕਿਵੇਂ ਵੇਖਦਾ ਹੈ, ਤੂੰ ਘਟਨਾਵਾਂ ਨੂੰ ਕਿਵੇਂ ਵੇਖਦਾ ਹੈ, ਆਲੇ ਦੁਆਲੇ ਨੂੰ ਕਿਵੇਂ ਵੇਖਦਾ ਹੈ। ਪ੍ਰੋਸੈਸਰ ਬੜੇ ਤਕੜੇ ਹੈ। ਨੀਚਹਿ ਊਚ ਕਰੇ ਮੇਰਾ ਗੋਬਿੰਦ। ਗੋਬਿੰਦ ਕੁਦਰਤ ਦੇ ਵਿੱਚ ਹੀ ਹੈ, ਕੁਦਰਤ ਦਾ ਨਿਯਮ ਹੀ ਹੈ। ਤੇ ਉੱਚੇ ਕੌਣ ਹੁੰਦੇ ਆ? ਜਿਹੜੇ ਉੱਚਾ ਹੋਣਾ ਚਾਹੁੰਦੇ ਆ, ਜਿਹੜਾ ਜਿਹੜੇ ਮੱਤ ਉੱਚੀ ਕਰਨੀ ਚਾਹੁੰਦੇ ਆ, ਉਹਨਾਂ ਦੀ ਮੱਤ ਉੱਚੀ ਹੋ ਜਾਂਦੀ ਹੈ। ਜਿਹੜੇ ਕਹਿੰਦੇ ਇਦਾਂ ਹੀ ਜ਼ਿੰਦਗੀ ਜਿਉਣੀ ਹੈ, ਐਂ ਠੀਕ ਹੈ, ਐਂ ਚੱਲੂ, ਉਹ ਉਵੇਂ ਹੀ ਰਹਿੰਦੇ ਆ। ਕਿਉਂਕਿ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ। ਬੰਦਾ ਕਹਿੰਦਾ ਮੈਂ ਐਂ ਠੀਕ ਆ, ਉਹਨੂੰ ਉਹੋ ਜਿਹਾ ਮਿਲ ਜਾਂਦਾ। ਜਿਹੜਾ ਕਹਿੰਦਾ ਨਹੀਂ ਮੈਂ ਤੇ ਸਮਝਣਾ ਹੋਰ, ਹੋਰ ਸਮਝਣਾ, ਹੋਰ ਸਮਝਣਾ, ਹੋਰ ਸਮਝਣਾ, ਉਹ ਓਨਾ ਹੀ ਜ਼ਿਆਦਾ ਸਮਝਦਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਹੈ। ਤੇ ਕਈਆਂ ਦੀ ਇੱਛਾ ਹੀ ਇੰਨੀ ਕਿ ਵੀ ਸਾਰੀ ਜ਼ਿੰਦਗੀ ਤਾਸ਼ ਖੇਡਣੀ ਹੈ ਬਸ, ਉਹਨੂੰ ਇੰਨਾ ਹੀ ਪਤਾ ਲੱਗਦਾ।
ਜਿਸ ਬੰਦੇ ਦੀ ਇੱਛਾ ਹੀ ਇੰਨੀ ਕਿ ਵੀ ਮੈਂ ਬਸ ਇਹੋ ਜਿਹਾ ਹੀ ਸਿੱਖਣਾ, ਉਹੋ ਜਿਹਾ ਹੀ ਸਿੱਖਦਾ ਫਿਰ। ਤਾਂ ਕਰਕੇ ਜਿਹੜੇ ਕਹਿੰਦੇ ਜਿਹੜੇ ਉੱਚੇ ਹੋਣਾ ਚਾਹੁੰਦੇ ਨੇ ਤੂੰ ਉੱਚਾ ਕਰ ਦਿੰਦਾ ਉਹਨਾਂ ਨੂੰ, ਪਰ ਕਿਹੜੇ ਪਾਸਿਓਂ? ਮੱਤ, ਸਮਝ। ਕਈ ਬੰਦਿਆਂ ਕੋਲ ਬਹੁਤ ਪੈਸਾ ਵੇਖਦੇ ਆ, ਪ੍ਰਾਪਰਟੀਆਂ ਬੜੀਆਂ ਐ, ਅਮੀਰ ਬਹੁਤ ਐ, ਪਰ ਕਿਸੇ ਵਿਸ਼ੇ ਤੇ ਉਹਦੇ ਨਾਲ ਤੁਸੀਂ ਗੱਲ ਕਰਕੇ ਵੇਖੋਗੇ, ਮਾਫ ਕਰਨਾ, ਇਦਾਂ ਲੱਗਦਾ ਵੀ ਯਾਰ ਕੱਖ ਨਹੀਂ ਪਤਾ। ਪੜ੍ਹਿਆ ਲਿਖਿਆ ਬੰਦਾ, ਇੰਨੀ ਪ੍ਰਾਪਰਟੀ ਹੈ, ਸਭ ਕੁਝ ਇਹਦੇ ਕੋਲ ਹੈ, ਰੰਗ ਰੂਪ ਸੋਹਣਾ ਹੈ, ਕੱਦ ਕਾਠ ਬਥੇਰਾ ਹੈ, ਜ਼ਮੀਨਾਂ ਜਾਇਦਾਦਾਂ ਬਥੇਰੀਆਂ ਹੈ, ਪਰ ਜਦੋਂ ਤੁਸੀਂ ਗੱਲ ਕਰਦੇ ਹੋ ਨਾ ਉਹਦੇ ਨਾਲ ਕਿਸੇ ਵਿਸ਼ੇ ਤੇ, ਤੇ ਕੱਖ ਨਹੀਂ ਆਉਂਦਾ। ਮੱਤ ਉੱਚੀ ਥੋੜਾ ਆ। ਪੈਸਾ ਕਮਾਉਣ ਵਾਲਾ ਪਾਸਾ ਤੇ ਠੀਕ ਹੈ ਉਹਦਾ, ਪੈਸਾ ਬੜਾ ਕਮਾ ਲਿਆ, ਪਰ ਜਨਰਲ ਨੌਲੇਜ ਵੇਖੋਗੇ ਆਲੇ ਦੁਆਲੇ ਦਾ ਕੱਖ ਨਹੀਂ ਪਤਾ। ਇਸੇ ਕਰਕੇ ਕਈ ਬੰਦੇ ਵੇਖੇ ਆ ਪੜ੍ਹੇ ਲਿਖੇ ਬਹੁਤ ਹੁੰਦੇ ਆ, ਪਰ ਧਰਮ ਵਾਲੇ ਪਾਸੇ ਕੱਖ ਨਹੀਂ ਪਤਾ ਹੁੰਦਾ ਉਹਨਾਂ ਨੂੰ, ਬੁੱਧੂ ਬਣਾ ਲੈਂਦਾ ਉਹਨਾਂ ਨੂੰ ਜਣਾ ਖਣਾ। ਵੱਡੀ ਵੱਡੀ ਪੜ੍ਹਾਈ ਕੀਤੀ ਹੈ, ਵਕੀਲ ਬਣ ਗਿਆ, ਡਾਕਟਰ ਬਣ ਗਿਆ, ਜੱਜ ਬਣ ਗਿਆ, ਪਰ ਹੱਥ ਵਿਖਾਉਂਦਾ ਫਿਰਦਾ, ਇਧਰਲੇ ਪਾਸੇ ਜਮਾਂ ਹੀ ਜ਼ੀਰੋ ਹੁੰਦਾ ਬੰਦਾ। ਮਤਲਬ ਸਾਰੇ ਪਾਸਿਆਂ ਦੀ ਸਾਨੂੰ ਸਮਝ ਹੋਵੇ, ਨੌਲੇਜ ਹੋਵੇ, ਚਾਹੇ ਸਮਾਜ ਹੈ, ਚਾਹੇ ਰਾਜਨੀਤੀ ਹੈ, ਚਾਹੇ ਧਰਮ ਹੈ, ਹਰ ਪੱਖਾਂ ਦੀ ਜਿਹਨੂੰ ਨੌਲੇਜ ਹੈ ਉਹ ਮੱਤ ਉੱਚੀ, ਉਹ ਉਹ ਜ਼ਰੂਰੀ ਹੈ। ਤੇ ਜਿਹੜੇ ਆਦੀ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆ, ਨਾਮਦੇਵ ਆਪਾਂ ਪੜ੍ਹ ਕੇ ਹਟੇ ਆ, ਨਾਮਦੇਵ ਕਬੀਰ ਤਲੋਚਨ ਸਦਨਾ ਸੈਣ ਤਰੈ, ਇਹ ਸਾਰੇ ਜਿਹੜੇ ਐ ਬਾਹਰੋਂ ਤੇ ਛੱਪਰੀਆਂ 'ਚ ਹੀ ਰਹੇ ਐ ਸਾਰੇ। ਪਰ ਬਾਦਸ਼ਾਹ ਵੀ ਕਹਿੰਦਾ ਸੀ ਵੀ ਜੇ ਗੱਲਬਾਤ ਮੇਰੇ ਨਾਲ ਕਰਨ ਲੱਗ ਗਏ ਨਾ, ਮੇਰੇ ਤੋਂ ਜਵਾਬ ਥੋੜਾ ਹੋਣਾ ਇਹਦੇ ਸਾਹਮਣੇ। ਜੇ ਕਿਤੇ ਮੇਰੇ ਨਾਲ ਗੱਲ ਛੇੜ ਲੈਣ, ਕੋਈ ਸਵਾਲ ਹੀ ਪੁੱਛ ਲੈਣ, ਤੇ ਮੈਨੂੰ ਤੇ ਜਵਾਬ ਆ ਜਾਊ ਕਿਤੇ। ਤਾਂ ਜੈਲਸ ਹੁੰਦੀ ਹੈ ਵੇਖ ਕੇ। ਪੈਸਾ ਸਾਡੇ ਕੋਲ ਬਹੁਤ ਹੈ, ਪਰ ਅਕਲ ਇਹਨਾਂ ਕੋਲ ਇੰਨੀ ਕਿੱਦਾਂ। ਸੜਦੇ ਵੇਖ ਕੇ, ਤੜਫਦੇ ਆ ਵੇਖ ਕੇ, ਇੰਨੀ ਸਮਝ ਕਿੱਦਾਂ। ਪ੍ਰਾਪਰਟੀਆਂ ਸਾਡੇ ਕੋਲ ਬੜੀਆਂ ਯਾਰ, ਇਹਦੇ ਇਦਾਂ ਕਿਵੇਂ ਹੋ ਗਿਆ? ਉਹ ਬਾਦਸ਼ਾਹ ਤੜਫਦਾ ਤਵੀ ਤੇ ਬਿਠਾਉਂਦਾ ਗੁਰੂ ਅਰਜਨ ਦੇਵ ਜੀ ਵਰਗਿਆਂ। ਤਾਂ ਕਰਕੇ ਮੈਂ ਅਰਜ਼ ਕਰਦਾ ਕਿ ਮੱਤ ਉੱਚੀ, ਸਮਝ ਉੱਚੀ।
ਤੇ ਸਿੱਖ ਦਾ ਤੇ ਅਰਥ ਹੀ ਸਿੱਖਣਾ। ਸਿੱਖ ਦਾ ਮਤਲਬ ਹੈ ਸਿੱਖ, ਗੁਰ ਮਿਲ ਚੱਜ ਆਚਾਰ ਸਿੱਖ। ਸਿੱਖ ਦਾ ਮਤਲਬ ਹੈ ਸਿੱਖ, ਜਿਉਂ ਜੰਮਿਆ ਸਿੱਖੀ ਜਾ, ਮਰਨ ਤੱਕ ਸਿੱਖੀ ਜਾ, ਸਿੱਖਦਾ ਹੀ ਰਹਿ, ਆਲੇ ਦੁਆਲੇ ਤੋਂ ਸਿੱਖਦਾ ਰਹਿ, ਬਹੁਤ ਕੁਝ ਸਿੱਖ। ਤਾਂ ਕਰਕੇ ਅਸੀਂ ਉੱਚੇ ਹੋਣਾ, ਤੇ ਜਦੋਂ ਉੱਚੇ ਹੋ ਗਏ, ਮੱਤ ਉੱਚੀ ਹੋ ਗਈ, ਫਿਰ ਜਿਹੜਾ ਮਨ ਭਟਕਦਾ ਫਿਰਦਾ ਹੈ, ਜਿਵੇਂ ਹੁਣ ਕਦੇ ਕੋਈ ਖਿਆਲ ਆਉਂਦਾ, ਕਦੇ ਕੋਈ ਖਿਆਲ ਆਉਂਦਾ, ਕਦੇ ਨੈਗੇਟਿਵਿਟੀ ਜੀ ਆ ਜਾਂਦੀ ਹੈ, ਕਦੇ ਮਾੜਾ ਜਿਹਾ ਪੋਜ਼ਿਟਿਵ ਹੋ ਜਾਂਦਾ, ਅਪ ਡਾਊਨ ਅਪ ਡਾਊਨ ਚੱਲਦਾ ਰਹਿੰਦਾ ਹੈ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨ ਰਹਿਤ ਹੈ ਚਾਰੇ ਕੁੰਟਾਂ ਭਾਲੇ। ਜਿਹੜੀ ਮਨ ਦੀ ਡਾਵਾਂ ਡੋਲਤਾ ਹੈ, ਜਿਹੜਾ ਮਨ ਦਾ ਸਥਿਰ ਨਹੀਂ ਹੋ ਰਿਹਾ, ਜਿਹੜਾ ਭਟਕਦਾ ਹੈ, ਜਿਹੜਾ ਆਵਾਗਮਨ ਹੈ, ਆਉਣੀ ਜਾਣੀ ਜੀ ਹੈ, ਭਟਕਣਾ ਲੱਗੀ ਪਈ ਹੈ, ਉਹ ਸਾਰੀ ਠੀਕ ਹੋ ਜਾਂਦੀ ਹੈ ਜਦੋਂ ਮੱਤ ਉੱਚੀ ਹੋਵੇ। ਤੇ ਵੀਰੋ, ਮਨ ਨੂੰ ਇੱਕੋ ਹੀ ਸੰਗਲ ਪੈਂਦਾ, ਮਨ ਨੂੰ, ਵਿਚਾਰਾਂ ਨੂੰ ਇੱਕੋ ਸੰਗਲ ਪੈਂਦਾ, ਕਿਹੜਾ? ਗਿਆਨ ਕਾ ਬੱਧਾ ਮਨ ਰਹੈ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਜਿਵੇਂ ਪਾਣੀ ਕਹਿੰਦੇ ਘੜੇ 'ਚ ਬੱਝ ਜਾਂਦਾ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਕੁੰਭ 'ਚ, ਘੜੇ 'ਚ ਜਿਵੇਂ ਜਲ ਬੱਝ ਜਾਂਦਾ ਹੈ, ਇਦਾਂ ਹੀ ਕਹਿੰਦੇ ਜਿਹੜਾ ਮਨ ਹੈ ਇਹਨੂੰ ਗਿਆਨ ਦਾ ਸੰਗਲ ਪਾ ਦਿਓ, ਫਿਰ ਬੱਝ ਜਾਂਦਾ। ਇਮੋਸ਼ਨ ਨੇ ਜਿਹੜੇ ਉਹਦੇ ਉੱਤੇ ਇੰਟੈਲੀਜੈਂਸ, ਵਿਵੇਕ ਜਿਹਨੂੰ ਕਹਿੰਦੇ ਆ, ਉਹ ਕੰਮ ਕਰੇ, ਇੰਟੈਲੀਜੈਂਟ ਬਣੇ ਬੰਦਾ। ਇਮੋਸ਼ਨ ਨੇ ਜਿਹੜੇ ਉਹਨੂੰ ਕੰਟਰੋਲ 'ਚ ਰੱਖੇ। ਮੱਤ ਉੱਚੀ, ਮਨ ਨੀਵਾਂ। ਇਮੋਸ਼ਨ ਜਿਹੜੇ ਨੇ ਉਹ ਤੁਹਾਡੇ ਅੰਡਰ ਚੱਲਣ। ਹੁਣ ਸਾਡੇ ਇਮੋਸ਼ਨ ਹਾਵੀ ਹੋ ਜਾਂਦੇ ਆ, ਕਦੇ ਕਦੇ ਮੋਹ ਹਾਵੀ ਹੋ ਜਾਂਦਾ ਹੈ, ਕਦੇ ਕਦੇ ਕਾਮ ਹਾਵੀ ਹੋ ਜਾਂਦਾ ਹੈ, ਇਮੋਸ਼ਨ ਹਾਵੀ ਹੋ ਜਾਂਦੇ ਆ। ਤੇ ਜਦੋਂ ਮੱਤ ਉੱਚੀ ਰਹੇਗੀ, ਮਨ ਨੀਵਾਂ ਰਹੇਗਾ, ਇਮੋਸ਼ਨ ਨੀਵੇਂ ਰਹਿਣਗੇ। ਮੱਤ ਉੱਚੀ, ਵਿਵੇਕ, ਸਮਝ, ਅਕਲ। ਫਿਰ ਇਦਾਂ ਥੋੜਾ ਹੋਏਗਾ ਵੀ ਜੇ ਕੋਈ ਮੁੰਡਾ ਫੇਲ ਹੋ ਗਿਆ, ਕਹੇਗਾ ਮੈਂ ਮਰ ਚੱਲਿਆ, ਨਹਿਰ 'ਚ ਛਾਲ ਮਾਰਨ ਲੱਗਿਆ, ਮੈਨੂੰ ਨੰਬਰ ਘੱਟ ਕਿਉਂ ਆਏ ਐ? ਇਮੋਸ਼ਨ ਕੰਟਰੋਲ 'ਚ ਨੇ, ਕੋਈ ਨਹੀਂ ਅਗਲੇ ਸਾਲ ਸਹੀ। ਜੇ ਕੋਈ ਬੰਦਾ ਕਰਜ਼ਾਈ ਹੋ ਗਿਆ ਤਾਂ ਉਹ ਕਹੇਗਾ ਫਾਹ ਲੈ ਲਵਾਂ, ਉਹ ਕਹੇਗਾ ਕੋਈ ਨਹੀਂ, ਚੜਿਆ ਸੀ, ਖਰਚਾ ਵੱਧ ਹੋ ਗਿਆ, ਕੋਈ ਨਹੀਂ, ਫੈਸਲੇ ਸਾਡੇ ਹੀ ਹੈ, ਲਾਉਂਦੇ ਰਹਾਂਗੇ ਹੌਲੀ ਹੌਲੀ। ਕੀ ਹੋਏਗਾ? ਲੈ ਜਾਂਦੇ ਨੇ, ਲੈ ਜਾਣ ਜ਼ਮੀਨ ਯਾਰ, ਪਰਵਾਹ ਨਹੀਂ। ਐਦਾਂ ਦਾ ਦਿਮਾਗ ਆਪਣੇ ਆਪ ਤੇ ਕੰਟਰੋਲ ਰੱਖ ਲਵਾਂਗੇ।
ਕੋਈ ਵੀ ਫੈਸਲਾ ਇਮੋਸ਼ਨ ਦੇ ਵੇਗ ਵਿੱਚ ਵਹਿ ਕੇ ਨਹੀਂ ਲਵਾਂਗੇ। ਜਜ਼ਬਾਤ, ਇਮੋਸ਼ਨ ਮਤਲਬ ਜਜ਼ਬਾਤ, ਜੇ ਪੰਜਾਬੀ ਚ ਕਹੀਏ ਜਜ਼ਬਾਤ, ਜਜ਼ਬਾਤੀ ਹੋ ਕੇ ਕੋਈ ਫੈਸਲਾ ਨਹੀਂ ਲਵਾਂਗੇ। ਜਜ਼ਬਾਤ ਦੇ ਉੱਤੇ ਦਿਮਾਗ ਹੋਏਗਾ। ਹੁਣ ਜਜ਼ਬਾਤ ਹਾਵੀ ਹੋ ਜਾਂਦੇ ਆ, ਦਿਮਾਗ ਥੱਲੇ ਹੀ ਰਹਿ ਜਾਂਦਾ, ਦਿਮਾਗ ਬੰਦ ਹੋ ਜਾਂਦਾ, ਸੋਚਦਾ ਨਹੀਂ, ਤੇ ਜਜ਼ਬਾਤ ਜਿਹੜੇ ਆ ਹਾਵੀ ਹੋ ਜਾਂਦੇ ਆ। ਤੇ ਤਾਂ ਕਰਕੇ ਅਸੀਂ ਜਜ਼ਬਾਤੀ ਹੋ ਕੇ ਫੈਸਲੇ ਲੈਂਦੇ ਆ, ਤੇ ਜਜ਼ਬਾਤੀ ਹੋ ਕੇ ਫੜੀਆਂ ਕਲਮਾਂ ਵੀ ਨੁਕਸਾਨ ਕਰਨਗੀਆਂ, ਤੇ ਜਜ਼ਬਾਤੀ ਹੋ ਕੇ ਚੁੱਕੇ ਹਥਿਆਰ ਵੀ ਨੁਕਸਾਨ ਕਰਨਗੇ। ਜਜ਼ਬਾਤੀ ਹੋ ਕੇ ਲਏ ਸਾਰੇ ਫੈਸਲੇ ਗਲਤ, ਕਿਉਂਕਿ ਦਿਮਾਗ ਤੇ ਡੈਡ ਹੈ, ਇਮੋਸ਼ਨ ਹਾਵੀ ਕਰ ਲਏ। ਜਜ਼ਬਾਤੀ ਹੋ ਕੇ ਕੀਤੇ ਸਾਰੇ ਫੈਸਲੇ ਗਲਤ ਹੁੰਦੇ। ਜਜ਼ਬਾਤ, ਬੰਦਾ ਜਜ਼ਬਾਤੀ ਹੋਣਾ ਜ਼ਰੂਰ ਚਾਹੀਦਾ, ਜਜ਼ਬਾਤ ਨਾ ਹੋਏ ਤੇ ਬੰਦਾ ਹੀ ਕਾਹਦਾ? ਇਮੋਸ਼ਨ ਤੋਂ ਬਿਨਾ ਬੰਦਾ ਕਾਹਦਾ? ਜਜ਼ਬਾਤੀ ਹੋਣਾ ਤੇ ਬੜਾ ਜ਼ਰੂਰੀ ਹੈ, ਪਰ ਜਜ਼ਬਾਤ ਜਜ਼ਬਾਤਾਂ ਦੇ ਉੱਤੇ ਕੰਟਰੋਲ ਹੋਣਾ ਉਹ ਜ਼ਿਆਦਾ ਜ਼ਰੂਰੀ ਹੈ ਦਿਮਾਗ ਦਾ। ਤੇ ਜੇ ਬੰਦਾ ਜਜ਼ਬਾਤੀ ਹੋ ਕੇ ਕੋਈ ਲੇਖ ਲਿਖਦਾ ਹੈ, ਉਹ ਖਤਰਨਾਕ ਹੈ ਸਮਾਜ ਲਈ। ਜਜ਼ਬਾਤੀ ਹੋ ਕੇ ਲੈਕਚਰ ਦਿੰਦਾ ਹੈ, ਉਹ ਵੀ ਖਤਰਨਾਕ ਹੈ ਸਮਾਜ ਲਈ। ਤੇ ਜਜ਼ਬਾਤੀ ਹੋ ਕੇ ਕੋਈ ਬੰਦਾ ਹਥਿਆਰ ਚੁੱਕ ਲਵੇ, ਉਹ ਵੀ ਸਮਾਜ ਲਈ ਖਤਰਨਾਕ ਹੈ। ਇਮੋਸ਼ਨ ਕਦੇ ਹਾਵੀ ਨਹੀਂ ਹੋਣ ਦੇਣਾ, ਆਪਣੇ ਦਿਮਾਗ ਨੂੰ ਉੱਪਰ ਰੱਖਣਾ, ਮੱਤ ਉੱਚੀ ਰੱਖਣੀ, ਮਨ ਨੀਵਾਂ ਰੱਖਣਾ। ਤੇ ਮੱਤ ਉੱਚੀ ਹੁੰਦੀ ਤਾਂ ਜੇ ਸਮਝ ਜ਼ਿਆਦਾ ਲਈਏ, ਆਲੇ ਦੁਆਲੇ ਤੋਂ ਸਿੱਖਦੇ ਰਹੀਏ।